ਹਾਜੀਪੁਰ ਪੁਲਿਸ ਨੇ ਚੋਰੀ ਦੇ ਤਿੰਨ ਵਾਹਨ ਬਰਾਮਦ ਕੀਤੇ ਅਤੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ।
ਜੋ ਐਫ ਆਈ ਆਰ ਨੰਬਰ ਨੜਿਨਵੇਂ ਡੇਟ ਦਸ ਬਾਰਾਂ ਵੀਹ ਸੌ ਤੇਈ ਅੰਡਰ ਸੈਕਸ਼ਨ ਤਿੰਨ ਸੌ ਉਣਾਸੀ ਆਈ ਪੀ ਸੀ, ਜਿਹੜੀ ਸਤੀਸ਼ ਕੁਮਾਰ ਲਾਡੀ ਵਾਸੀ ਹਾਜੀਪੁਰ ਦੇ ਬਿਆਨ ਤੇ ਦਰਜ ਰਜਿਸਟਰ ਕੀਤੀ ਸੀ, ਜਿਹਨੇ ਪੁਲਿਸ ਪਾਸ ਆਪਣਾ ਬਿਆਨ ਲਿਖਾਇਆ ਸੀ ਕਿ ਉਸ ਦੀ ਟਵੇਰਾ ਗੱਡੀ ਜਿਹੜੀ ਉਹਨੇ ਘਰ ਦੇ ਬਾਹਰ ਲਾਈ ਸੀ, ਉਹ ਕੋਈ ਨਾਮਾਲੂਮ ਵਿਅਕਤੀ ਚੋਰੀ ਕਰਕੇ ਲੈ ਗਏ ਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇੰਸਪੈਕਟਰ ਅਮਰਜੀਤ ਐਸਐਚਓ ਹਾਜੀਪੁਰ ਨੇ ਆਪਣੀ ਟੀਮ ਦੇ ਨਾਲ ਤਫਤੀਸ਼ ਸ਼ੁਰੂ ਕੀਤੀ। ਕੈਮਰਿਆਂ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਤਾਂ ਜਿਸ ਤੋਂ ਪਾਇਆ ਗਿਆ ਕਿ ਇੱਕ ਇੱਕੋ ਗੱਡੀ ਆਈ ਆ, ਉਹਦੇ ਵਿੱਚੋਂ ਦੋ ਬੰਦੇ ਉਤਰੇ ਆ, ਜਿਹੜੀ ਕਿ ਉਕਤ ਗੱਡੀ ਨੂੰ ਖੋਲ੍ਹ ਕੇ ਚੋਰੀ ਕਰਕੇ ਲੈ ਗਏ ਆ। ਇਹ ਕੈਮਰੇ ਫੋਲੋ ਕਰਦੇ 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 ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਨੰਗਲ ਭੂਰ ਏਰੀਏ ਦੇ ਵਿੱਚ ਪਹੁੰਚੇ ਆ, ਜਿੱਥੇ ਜਾ ਕੇ ਅੱਗੇ ਜਿਹੜੇ ਕੈਮਰੇ ਆ ਗੱਡੀ ਨਹੀਂ ਸੀ ਕਿਤੇ ਵੀ ਦਿਸ ਰਹੀ। ਉਹ ਤੋਂ ਬਾਅਦ ਇਹਨੇ ਲਿੰਕ ਰੋਡਾਂ ਨੂੰ ਚੈੱਕ ਕਰਨਾ ਸ਼ੁਰੂ ਕੀਤਾ ਤੇ ਲਿੰਕ ਰੋਡ ਚੈੱਕ ਕਰਦੇ ਕਰਦੇ ਇਹਨਾਂ ਨੂੰ ਜਿਹੜੀ ਉਹ ਇੱਕ ਢਾਬੇ ਤੇ ਲੱਗੇ ਹੋਏ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਉਹ ਗੱਡੀ ਜਿਹੜੀ ਆ ਇੱਕ ਪਿੰਡ ਸੈਦੋ ਢਾਕੀ ਪੈਂਦਾ, ਉਸ ਸਾਈਡ ਨੂੰ ਜਾਂਦੀ ਦਿਖੀ ਆ। ਅੱਗੇ ਜਾ ਕੇ ਇਹਨੇ ਪਿੰਡ ਦੇ ਵਿੱਚ ਸਰਚ ਕੀਤੀ ਆ ਤਾਂ ਉੱਥੇ ਇਹਨਾਂ ਨੂੰ ਜਿਹੜੀ ਇੱਥੋਂ ਗੱਡੀ ਚੋਰੀ ਹੋਈ ਸੀ ਉਹ ਉਹਦੇ ਨਾਲ ਇੱਕ ਇਕੋ ਵੈਨ ਜਿਹੜੀ ਨੰਬਰੀ ਹੈਗੀ ਡੀ ਐਲ ਨੌ ਸੀ ਏ ਬੀ ਚੁਤਾਲੀ ਜ਼ੀਰੋ ਤਿੰਨ, ਜਿਹੜੀ ਕਿ ਇਹਨਾਂ ਨੇ ਸ਼ਾਹਪੁਰ ਕੰਢੀ ਤੋਂ ਚੋਰੀ ਕੀਤੀ ਸੀ, ਤੇ ਇੱਕ ਵਰਨਾ ਕਾਰ ਐਚ ਪੀ ਚੌਦਾਂ ਈ ਜ਼ੀਰੋ ਪੰਜ ਸੌ ਉਣੰਜਾ, ਇਹ ਤਿੰਨ ਗੱਡੀਆਂ ਬਰਾਮਦ ਹੋਈਆਂ। ਜੋ ਗੱਡੀਆਂ ਨੂੰ ਚੋਰੀ ਕਰਨ ਵਾਲਾ ਰਜਿੰਦਰ ਕੁਮਾਰ ਗੋਰਾ ਪੁੱਤਰ ਪਿਆਰਾ ਲਾਲ ਵਾਸੀ ਜਾਗੋਵਾਲ ਬੇਟ ਥਾਣਾ ਭੈਣੀ ਮੀਆਂ ਖਾਂ, ਜੋ ਕਿ ਉੱਥੇ ਕਿਰਾਏ ਤੇ ਰਹਿ ਰਿਹਾ ਸੀ, ਉਹਨੂੰ ਗ੍ਰਿਫਤਾਰ ਕਰਕੇ ਇਹ ਤਿੰਨੇ ਗੱਡੀਆਂ ਬਰਾਮਦ ਕੀਤੀਆਂ। ਜੋ ਤਫਤੀਸ਼ ਦੌਰਾਨ ਇਹ ਪਤਾ ਲੱਗਾ ਆ ਵੀ ਉਪਰੋਕਤ ਦੋਸ਼ੀ ਦੇ ਨਾਲ ਹੋਰ ਦੋ ਦੋਸ਼ੀ, ਜਿਨ੍ਹਾਂ ਦੇ ਅਜੇ ਆਪਾਂ ਨਾਂ ਡਿਸਕਲੋਜ਼ ਨਹੀਂ ਕਰਾਂਗੇ, ਉਹ ਰਲ ਕੇ ਇੱਥੋਂ ਪੰਜਾਬ ਹਿਮਾਚਲ ਚੋਂ ਗੱਡੀਆਂ ਚੋਰੀ ਕਰਦੇ ਸੀ ਤੇ ਗੱਡੀਆਂ ਦੀਆਂ ਨੰਬਰ ਪਲੇਟਾਂ ਚੇਂਜ ਕਰਕੇ ਉਹਨਾਂ ਨੂੰ ਅੱਗੇ ਵੇਚ ਦਿੰਦੇ ਸੀ। ਜੋ ਇਹਨਾਂ ਦੇ ਘਰ ਦੀ ਤਲਾਸ਼ੀ ਦੌਰਾਨ ਅੱਠ ਹੋਰ ਵੱਖ-ਵੱਖ ਨੰਬਰ ਪਲੇਟਾਂ ਲੱਭੀਆਂ ਆ, ਜਿਨ੍ਹਾਂ ਦਾ ਵੇਰਵਾ ਆਪਾਂ ਪ੍ਰੈਸ ਨੋਟ ਦੇ ਵਿੱਚ ਦਿੱਤਾ ਆ।
ਅੱਜ ਹੋਰ ਵੀ ਕੇਸ ਚੱਲਦੇ ਇਹਨਾਂ ਦੇ?
ਨਹੀਂ, ਹਾਲ ਦੀ ਘੜੀ ਦਾ ਜਿੰਨੀ ਇਹਨਾਂ ਦੇ ਭੈਣੀ ਮੀਆਂ ਖਾਂ ਥਾਣੇ ਤੋਂ ਪਤਾ ਕਰਾਵਾਂਗੇ, ਸਾਡੇ ਰਿਕਾਰਡ ਮੁਤਾਬਕ ਤਾਂ ਪਹਿਲਾ ਕੇਸ ਆ।
ਅਗਲੇਰੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਹੁਣ ਇਹਨੂੰ ਅਦਾਲਤ 'ਚ ਪੇਸ਼ ਕਰਨ ਲੈ ਕੇ ਚੱਲੇ ਆ ਜੀ, ਰਿਮਾਂਡ ਲਾਵਾਂਗੇ। ਇਹਦੇ ਨਾਲ ਦੇ ਜਿਹੜੇ ਦੋ ਤਿੰਨ ਫਰਾਰ ਸਾਥੀ ਆ, ਬਾਕੀ ਇਹਨਾਂ ਦੀ ਜੋ ਟੈਕਨੀਕਲ ਮਦਦ ਦੇ ਨਾਲ ਸੀਡੀਆਰ ਵਗੈਰਾ ਦੇਖ ਕੇ ਹੋਰ ਜਿੱਥੇ ਗੱਲਾਂ ਹੋਈਆਂ ਆ, ਜੇ ਕੋਈ ਹੋਰ ਚੋਰੀ ਦੀਆਂ ਗੱਡੀਆਂ ਤਾਂ ਉਹ ਵੀ ਬਰਾਮਦ ਕਰਾਂਗੇ।